ਇਕੱਲਾ ਪੈਨਸ਼ਨ ਤੇ ਚੱਲਦਾ ਜੀ। 1500 ਰੁਪਈਆ ਪੈਨਸ਼ਨ ਆ ਜਿਹੜੀ, ਉਹ ਹੀ ਚੱਲਦਾ ਜੀ। 1500 ਮਾਤਾ ਜੀ ਆ, 1500 ਦੇ ਕੋਈ ਆਮਦਨ ਨਹੀਂ।
ਮਰੇ ਜਬ ਰੌਲਾ ਪਿਆ ਸੀ ਨਾ, ਪਾਕਿਸਤਾਨ ਬਣਿਆ ਸੀ, ਜਦੋਂ ਮੈਂ 9 ਸਾਲ ਦੀ ਸੀ ਨਾ। ਕੌਣ ਮੈਂ ਹੀ ਕੱਪੜੇ ਬਸ ਜਿੰਨਾ ਕੁ ਲੋੜੀ ਜੀ ਹੁੰਦਾ, ਜਿੰਨਾ ਕੁ ਧੋਨੀ ਆ, ਕੀ ਕਰਾਂ ਮੈਂ? ਇੰਨੀ ਹਿੰਮਤ ਹੈ ਨਹੀਂ ਨਾ ਫਿਰ।
ਇਹਨਾਂ ਤੇ ਸਮਾਂ ਸੀ ਜਦੋਂ ਇਹ ਆਪਣੇ ਬੇਟੇ ਨਾਲ ਇੱਕ ਨੀਵੇਂ ਜਿਹੇ ਕਮਰੇ ਦੇ ਵਿੱਚ ਰਹਿੰਦੇ ਹੁੰਦੇ ਸੀ। 2-2.5 ਫੁੱਟ ਥੱਲੇ ਉਤਰਨਾ ਪੈਂਦਾ ਸੀ। ਅਸੀਂ ਆਪ ਸਭ ਸੰਗਤ ਅੱਗੇ ਬੇਨਤੀ ਕੀਤੀ ਕਿ ਆਪਾਂ ਇਹਨਾਂ ਨੂੰ ਇੱਕ ਕਮਰਾ ਫਲੱਸ਼ ਬਾਥਰੂਮ ਬਣਾ ਕੇ ਦੇ ਦਈਏ। ਆਪ ਰੱਬ ਰੂਪੀ ਸੰਗਤ ਨੇ ਇੰਨਾ ਜ਼ਿਆਦਾ ਸਹਿਯੋਗ ਕੀਤਾ ਕਿ ਅੱਜ ਇਹਨਾਂ ਦਾ ਜਿਹੜਾ ਕਮਰਾ ਉਹ ਉਸਾਰੀ ਅਧੀਨ ਹੈ। ਜਲਦ ਹੀ ਇਹਨਾਂ ਦਾ ਕਮਰਾ ਪਲਸਤਰ ਹੋ ਜਾਵੇਗਾ, ਫਰਸ਼ਾਂ ਪੈ ਜਾਣਗੀਆਂ ਅਤੇ ਇਹਨਾਂ ਦੇ ਫਲੱਸ਼ ਬਾਥਰੂਮ ਵੀ ਬਣ ਜਾਣਗੇ, ਜਿਹੜਾ ਆਪਦਾ ਜੀਵਨ ਆ ਉਹ ਵਧੀਆ ਬਤੀਤ ਕਰ ਸਕਣਗੇ। ਅਸੀਂ ਆਪ ਸਭ ਸੰਗਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਔਖੇ ਸਮੇਂ ਦੇ ਵਿੱਚ ਇਹਨਾਂ ਦੀ ਬਾਂਹ ਫੜੀ ਹੈ ਅਤੇ ਆਪਣੀ ਨੇਕ ਕਮਾਈ ਦੇ ਵਿੱਚੋਂ ਦਸਵੰਧ ਭੇਜ ਕੇ ਇਹਨਾਂ ਦੇ ਸਿਰ ਤੇ ਹੈ ਜਿਹੜੀ ਉਹ ਛੱਤ ਲੈ ਕੇ ਆਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।